ਪੰਜਾਬ ਤੇ ਪੈਸੇ 'ਚ ਕਿਹਨੂੰ ਚੁਣੋਗੇ?
ਪੰਜਾਬ ਨੂੰ ਪੈਸਾ ਤੇ ਬਣਦਾ ਪੰਜਾਬ।
ਤੇ ਜੇ ਕੋਈ ਇਹ ਗੱਲ ਕਵੇ ਵੀ ਭਾਈ ਜਿੰਨਾ ਕਮਾ ਰਹੇ ਹੋ ਉਸ ਤੋਂ ਵੱਧ ਦੇਵਾਂਗੇ, ਗਾਓ ਕਿਸੇ ਹੋਰ ਭਾਸ਼ਾ ਦੇ ਵਿੱਚ,
ਨਹੀਂ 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 ਨਹੀਂ, ਇਹ ਨਹੀਂ, ਇਹ ਨਹੀਂ।
ਹੋ ਗਏ ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਐਗਜ਼ਾਮਪਲ ਦਿੰਦਾ।
ਕੋਈ ਲਾਲਚ ਨਹੀਂ?
ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਇੱਕ ਹੱਦ ਤੱਕ, ਇੱਕ ਹੱਦ ਤੱਕ ਹੈ ਲਾਲਚ ਅੱਗੇ ਵਧਣ ਦਾ, ਪਰ ਇੱਕ ਹੱਦ ਤੱਕ, ਜ਼ਮੀਰ ਵੇਚ ਕੇ ਨਹੀਂ।
ਹਾਂ,
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਊਂਗਾ ਵੀ ਮੈਨੂੰ ਮੈਂ ਅੱਜ ਤੱਕ ਬਾਲੀਵੁੱਡ ਨਾਲ ਗਾਣਾ ਨਹੀਂ ਕੀਤਾ ਨਾ।
ਨਹੀਂ ਕੀਤਾ। ਇੱਕ ਹਿੰਦੀ ਗਾਣਾ ਤੁਸੀਂ ਜਿਹੜਾ ਸ਼੍ਰੇਆ ਘੋਸ਼ਾਲ ਨਾਲ,
ਉਹ ਇੰਡੀਵਿਜੂਅਲ ਹੈ।
ਸ਼੍ਰੇਆ ਘੋਸ਼ਾਲ ਨੇ ਹੱਡ ਮੇਰੇ ਨਾਲ ਕੀਤਾ ਗਾਣਾ।
ਅੱਛਾ ਉਹ ਬੋਲੇ, ਉਹ ਕਿਤੇ ਫਿਲਮ ਲਈ ਨਹੀਂ ਹੈ।
ਨਹੀਂ ਨਹੀਂ ਨਹੀਂ।
ਹੂੰ
ਮੈਂ ਅੱਜ ਤੱਕ ਕਿ ਬਾਲੀਵੁੱਡ ਨਾਲ ਗਾਣਾ ਨਹੀਂ ਕੀਤਾ। ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਰੀਜ਼ਨ ਕਿਉਂ ਨਹੀਂ ਕੀਤਾ, ਕਿਉਂਕਿ ਅੱਜ ਤੱਕ ਜਿੱਦਾਂ ਉਹ ਮੈਂ ਸਿਰਫ ਆਪਣੇ ਬੰਦਿਆਂ ਲਈ, ਮੈਨੂੰ ਕਿਸੇ ਦੀ ਉਹਨਾਂ ਦੀ ਲੋੜ ਨਹੀਂ, ਸਿਰਫ ਮੈਂ ਆਪਣੇ ਬੰਦਿਆਂ ਲਈ ਇੱਕ ਐਗਜ਼ਾਮਪਲ ਸੈੱਟ ਕਰਨ ਲਈ ਕੀਤਾ।
ਹੂੰ।
ਤੇ ਉਹ ਮੈਂ ਤਾਂ ਕੀਤਾ ਵੀ ਜੇ ਉਹ ਜਿੱਦਾਂ ਬਿਜ਼ਨਸ ਕਰਦੇ ਨਾ ਸੋ ਫਾਰ ਕਿ ਤੁਸੀਂ ਆਪਣਾ ਗਾਣਾ ਉਹ ਸੈੱਲ ਕਰੋ, ਇਹ ਉਹ ਬਿਜ਼ਨਸ ਰਾਈਟ ਨਹੀਂ ਕਰਦੇ, ਰਾਈਟ। ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਤੁਸੀਂ ਬਿਜ਼ਨਸ ਸਹੀ ਕਰਨ ਲੱਗ ਪਓਗੇ, ਮੈਂ ਤੁਹਾਨੂੰ ਗਾਣਾ ਦੇ ਦੂੰਗਾ, ਹੁਣ ਤੱਕ ਮੈਂ ਤੁਹਾਨੂੰ ਗਾਣਾ।